ਵਿਆਹ ਵਿੱਚ ਆਇਆ ਤੇਜ਼ ਝੱਖੜ, ਹਵਾ ਵਿੱਚ ਉੱਡੇ ਪਕੌੜੇ ਤੇ ਰਸਗੁੱਲੇ, ਪੱਟਿਆ ਗਿਆ ਸਾਰਾ ਟੈਂਟ। ਦੋਸਤੋ, ਅਕਸਰ ਹੀ ਹਰ ਇੱਕ ਮਾਂ-ਪਿਓ ਵੱਲੋਂ ਆਪਣੀ ਕੁੜੀ ਦੇ ਵਿਆਹ ਵਿੱਚ ਜਿੰਨੀ ਹੋ ਸਕੇ ਵੱਧ ਤੋਂ ਵੱਧ ਬਰਾਤ ਦੀ ਸੇਵਾ ਕੀਤੀ ਜਾਂਦੀ ਏ, ਪਰ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਕੁੜੀ ਵਾਲਿਆਂ ਵੱਲੋਂ ਆਪਣੀ ਹੈਸੀਅਤ ਅਨੁਸਾਰ ਵਿਆਹ ਵਿੱਚ ਬਰਾਤੀਆਂ ਲਈ ਪੂਰਾ ਪ੍ਰਬੰਧ ਕੀਤਾ ਗਿਆ ਸੀ, ਪਰ ਜਦੋਂ ਬਰਾਤ ਆਈ ਅਤੇ ਬਰਾਤੀ ਟੈਂਟ ਵਿੱਚ ਚਾਹ ਪਾਣੀ ਪੀਣ ਲਈ ਗਏ ਤਾਂ ਇੱਕੋ ਦਮ ਇੰਨੀ ਤੇਜ਼ ਹਨੇਰੀ ਚੱਲੀ ਕਿ ਸਾਰੇ ਦਾ ਸਾਰਾ ਟੈਂਟ ਹੀ ਇੱਕੋ ਦਮ ਪੱਟਿਆ ਗਿਆ ਅਤੇ ਬਰਾਤੀਆਂ ਲਈ ਰੱਖੇ ਪਕੌੜੇ ਅਤੇ ਮਠਿਆਈਆਂ ਵੀ ਹਵਾ ਵਿੱਚ ਉੱਡਣ ਲੱਗੀਆਂ। ਸਾਰੇ ਹੀ ਬਰਾਤੀ ਆਪਣੀ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਣ ਲੱਗੇ। ਹਵਾ ਇੰਨੀ ਤੇਜ਼ ਸੀ ਕਿ ਕੁੜੀ ਵਾਲੇ ਜਦੋਂ ਨੂੰ ਖਾਣ ਪੀਣ ਵਾਲਾ ਸਮਾਨ ਚੱਕਣ ਗਏ ਤਾਂ ਸਾਰੇ ਦਾ ਸਾਰਾ ਖਿੰਡ ਚੁੱਕਿਆ ਸੀ ਅਤੇ ਜਦੋਂ ਹਨੇਰੀ ਬੰਦ ਹੋਈ ਤਾਂ ਸਾਰਾ ਹੀ ਖਾਣ ਪੀਣ ਵਾਲਾ ਸਮਾਨ ਖਰਾਬ ਹੋ ਚੁੱਕਿਆ ਸੀ, ਕੁਝ ਵੀ ਖਾਣ ਪੀਣ ਨੂੰ ਨਹੀਂ ਬਚਿਆ। ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕੀ ਪਤਾ ਕਦੋਂ ਕਿਵੇਂ ਕਿੱਥੇ ਕੀ ਕਰ ਦੇਵੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।